ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਕਿ ਰਾਤ ਅ, ਦੋ ਦਿਨ ਹੋ ਹੋ ਰਹੇ ਨੇ, ਦੋ ਦਿਨਾਂ ਤੋਂ ਸਿੰਘਾਂ ਨੇ ਇਹ ਰਸਤਾ ਜਿਹੜਾ ਬੰਦ ਕਰ ਦਿੱਤਾ ਸੀਗਾ ਤੇ ਹੁਣ ਸਮਝੌਤਾ ਹੋਇਆ, ਸਹਿਮਤੀ ਦੇ ਨਾਲ ਇਹ ਰਸਤਾ ਜਿਹੜਾ ਖੋਲਿਆ ਜਾ ਰਿਹਾ ਹੈਗਾ। ਅਸੀਂ ਅ, ਪੁਲਿਸ ਅਧਿਕਾਰੀ ਜੀ ਨਾਲ ਗੱਲ ਵੀ ਕਰਾਂਗੇ ਵੀ ਹੁਣ ਜਿਹੜੀ ਸਹਿਮਤੀ ਹੋ ਚੁੱਕੀ ਆ, ਰਸਤਾ ਜਿਹੜਾ ਉਹ ਖਾਲੀ ਕੀਤਾ ਜਾ ਰਿਹਾ।
ਇੱਕ ਮਿੰਟ, ਮੋਰਚੇ ਤੇ ਆ, ਮੈਂ ਕਰਦਾ। ਓਕੇ ਓਕੇ, ਹਾਂਜੀ, ਇੱਕ ਮਿੰਟ ਆ, ਉਹਨੂੰ ਬੁਲਾ ਲਓ ਸਰਬਜੀਤ ਨੂੰ ਵੀ,
ਤਾਂ ਆਪਾਂ ਗੱਲ ਕਰ ਲੈਂਦੇ ਹਾਂ। ਹਰਸਿਮਰਤ ਸਿੰਘ ਜੀ, ਕੀ ਕਹਿਣਾ ਚਾਹੋਗੇ ਵੀ? ਅ, ਬਿਲਕੁਲ, ਸਰਬਜੀਤ ਸਿੰਘ ਜੀ ਨੂੰ ਵੀ ਕਹਿੰਦੇ ਕਿ ਨਾਲ ਹੀ ਜਿਹੜਾ ਬੁਲਾਇਆ ਜਾ ਰਿਹਾ ਹੈਗਾ ਤੇ ਸਹਿਮਤੀ ਬਣ ਗਈ ਆ ਉਹ, ਔਰ ਕਿਹੜੀਆਂ-ਕਿਹੜੀਆਂ ਸ਼ਰਤਾਂ ਤੇ ਸਹਿਮਤੀ ਬਣੀ ਆ, ਅ, ਕੀ ਜਿਹੜੀ ਨਿਹੰਗ ਸਿੰਘਾਂ ਦੀ ਮੰਗ ਸੀ ਉਸ ਮੰਗ ਨੂੰ ਪੂਰਾ ਕੀਤਾ ਜਾ ਰਿਹਾ ਹੈਗਾ, ਇਹ ਵੀ ਅਸੀਂ ਜ਼ਰੂਰ ਅ, ਜਾਣਾਂਗੇ।
ਸਰਬਜੀਤ ਸਿੰਘ ਨੂੰ ਬੁਲਾ ਲਓ ਜਰਾ ਜੀ। ਕਰਾਓ ਜੀ, ਕਰਾਓ। ਹਾਂਜੀ, ਦੋ ਮਿੰਟ ਮੈਡਮ, ਸਾਰਿਆਂ ਨੂੰ ਇਕੱਠੀ ਇੱਕੋ ਵਾਰ ਬਾਈਟ ਦੇ ਦਿੰਦੇ।
ਜੀ ਜੀ ਬਿਲਕੁਲ। ਸੋ ਕਹਿ ਅ, ਕਹਿ ਰਹੇ ਨੇ ਕਿ ਸਾਰੇ ਇਕੱਠੇ ਹੀ ਖੜ ਜਾਣ ਤੇ ਫਿਰ ਆਪਾਂ ਜਿਹੜੀ ਗੱਲਬਾਤ ਉਹ ਕਰਾਂਗੇ।
ਆ ਜਾਓ, ਆ ਜਾਓ, ਆ ਜਾ ਵੇ ਕੋਲ ਆ ਜਾ ਮੇਰੇ, ਫਿਰ ਬਾਅਦ ਚ
ਤੁਸੀਂ ਦੇਖ ਸਕਦੇ ਹੋ ਸਾ- ਇਹ ਰਸਤਾ ਵੀ ਸਾਫ਼ ਕੀਤਾ ਜਾ ਰਿਹਾ।
ਕਰਾਓ ਯਾਰ।
ਦੂਜੇ ਪਾਸੇ ਅ, ਪੁਲਿਸ ਪ੍ਰਸ਼ਾਸਨ ਵੱਲੋਂ ਕਿਹਾ ਵੀ ਜਾ ਰਿਹਾ ਕਿ ਅਸੀਂ ਅ, ਨਾਲ ਉਹਨਾਂ ਨੂੰ ਖੜੇ ਕਰਕੇ ਹੀ ਬਾਈਟ ਜਿਹੜੀ ਉਹ ਦੇਵਾਂਗੇ। ਸਰਬਜੀਤ ਸਿੰਘ ਜੀ ਉਹ ਕਹਿੰਦੇ ਕਿ ਤੁਸੀਂ ਨਾਲ ਖੜ ਜਾਓ, ਆਪਾਂ ਬਾਈਟ ਦੇ ਦਿੰਨੇ ਆ, ਤੇ ਭਰੋਸਾ ਵੀ ਦਵਾ ਰਹੇ ਨੇ ਕਿ ਅਸੀਂ ਜਿਹੜਾ ਕਿ ਤੁਹਾਡੀਆਂ ਮੰਗਾਂ ਉਹ ਮੰਨੀਆਂ ਹੈਗੀਆਂ।
ਹਾਂਜੀ, ਇੱਧਰ ਆ ਜਾਓ
ਹਾਂਜੀ ਸਰ,
ਸਰ, ਇਹ ਦੱਸ ਦਿਓ ਨਾਲ ਵੀ ਮੰਗਾਂ ਕੀ ਮੰਨੀਆਂ ਨੇ ਤੇ ਸਾਰੀ ਗੱਲ।
ਬਾਈ ਜੀ। ਮੈਂ ਸਾਰਿਆਂ ਦੇ ਸਾਰੇ ਜਿਹੜੀ ਜਿਹੜਾ ਸਾਡਾ ਅੱਜ ਇਹ ਰਸਤਾ ਜਿਹੜਾ ਰੋਕਿਆ ਸੀ, ਥੋੜੀ ਜਿਹੀ ਤਲਖੀ ਦੋਵੇਂ ਮੋਰਚੇ ਵਿੱਚ ਤਲਖੀ ਜੀ ਅਹ, ਹੋਈ ਸੀਗੀ, ਜਿਹੜੀ ਕਿ ਅੱਜ ਅਹ, ਸਾਡੀ ਆਪਸ 'ਚ ਬੈਠ ਕੇ ਸਾਰੇ ਅਹ, ਆਪਣੇ ਅਹ, ਜਥੇਦਾਰ ਕੁਲਵਿੰਦਰ ਸਿੰਘ ਜੀ, ਰਾ- ਰਾਜਾ ਰਾਜ ਸਿੰਘ ਜੀ, ਜਥ- ਜਥੇਦਾਰ ਬੈਰਮਪੁਰ ਸਾਹਿਬ, ਸਰਬਜੀਤ ਸਿੰਘ ਕਰਨ, ਸਾਰਿਆਂ ਨਾਲ ਵਿੱਚ ਬੈਠ ਕੇ ਮੇਰੇ ਨਾਲ ਚੰਗੇ ਚੰਡੀਗੜ੍ਹ ਦੇ ਮੇਰੇ ਕਾਊਂਟਰ ਪਾਰਟ ਵੀ ਹੈਗੇ ਆ, ਤੇ ਸਾਰਾ ਉਹ ਕਲੀਅਰ ਕਰ ਦਿੱਤਾ ਹੈ।
ਅੱਗੇ ਆ ਜਾਓ ਤੁਸੀਂ, ਇੱਕ ਮਿੰਟ ਇੱਧਰ ਲਾ ਲਓ।
ਜਿਹੜੀਆਂ ਜਿਹੜੀਆਂ ਇਹਨਾਂ ਦੀਆਂ ਮੰਗਾਂ ਸੀ, ਇਹਨਾਂ ਨੇ ਕੋਈ ਅਹ, ਉਹ ਦੇਤੀਆਂ। ਵਹੀਕਲ ਇਹਨਾਂ ਦੇ ਕੰਪਾਊਂਡ ਜਿਹੜੇ ਹੋਏ ਸੀ ਉਹ ਛਡਾਤੇ ਆ। ਤੇ ਨਾਲ ਹੀ ਜਿਹੜੇ ਇਹਦੇ ਹੋਰ ਵੀ ਜਿਹੜੀਆਂ ਇਹਨਾਂ ਦੇ ਇਹਨਾਂ ਨੇ ਕੋਈ ਲਿਸਟ ਮੈਨੂੰ ਦੇਣੀ, ਅ, ਹਾਂਜੀ, ਤੇ ਉਹਦੇ ਵਿੱਚ ਹਾਂਜੀ ਅਖਬਾਰ, ਉਹ ਅਖਬਾਰ ਵਾਲੀ ਵੀ ਜਿਹੜੀ ਹੈ ਤੁਹਾਨੂੰ ਪ੍ਰੈਸ ਕਟਿੰਗ ਦਿੱਤੀ ਜਾਊਗੀ ਹੁਣੇ ਹੀ ਥੋੜੀ ਦੇਰ 'ਚ।
ਅਖਬਾਰ ਦੇ ਵਿੱਚ, ਅਖਬਾਰ ਦੇ ਵਿੱਚ ਆਇਆ ਸੀ ਜਿਹੜੇ ਪਰਚਿਆਂ ਕੀਤੇ ਗਏ ਨੇ। ਹੂੰ ਜੀ,
ਤੇ ਜਿਹੜੇ ਪਰਚੇ ਸੀ ਸਰ, ਉਹ
ਠੀਕ ਹੈ। ਉਹ ਬਾਈ ਜੀ ਜਿਹੜੀ ਵੇਖੋ ਜਿਹੜੇ ਉਹਦੇ ਵਿੱਚ ਹੈ ਸਾਰੇ ਵ- ਜੋ ਇਹਨਾਂ ਨੇ ਮੈਨੂੰ ਸਰਬਜੀਤ ਸਿੰਘ ਨੇ ਇਦਾਂ ਕੀਤਾ ਸੀ, ਉਹ ਬਿਲਕੁਲ ਇਹਨਾਂ ਨੇ ਮੇਰੀ ਤੁਸੀਂ ਵਹੀਕਲ ਤੇ ਜਿਹੜੇ ਉਹ ਸ਼ਸਤਰਾਂ ਬਾਰੇ ਤੁਸੀਂ ਗੱਲ ਕੀਤੀ ਉਹਦੇ
ਜਿਹੜੇ ਵਹੀਕਲ ਵਗੈਰਾ ਤੇ ਸਰਬਜੀਤ ਸਿੰਘ ਜੀ, ਜੋ ਤੁਸੀਂ ਮੰਗ ਕਰ ਰਹੇ ਸੀ ਉਹ ਸਹੀ ਹੈ?
ਨਹੀਂ, ਪਰਚਿਆਂ ਦੀ ਵੀ ਗੱਲ ਕੀਤੀ ਹੈ ਤੁਸੀਂ।
ਬਾਰੇ, ਹਾਂ ਹਾਂ ਬਿਲਕੁਲ ਜੀ, ਉਹਦੇ ਵਿੱਚ
ਟੋਟਲ ਅੱਸੀ ਬੰਦਿਆਂ ਤੇ ਪਿਆ। ਤੁਸੀਂ ਕਿਹਾ ਸੀ ਵੀ ਸਾਰੇ ਉਹਨਾਂ ਤੇ ਤਿੰਨ ਤਿੰਨ ਧਾਰਾ ਲੱਗੀਆਂ ਭਾਜੀ, ਅਖਬਾਰ ਦੇ ਵਿੱਚ ਆਇਆ।
ਹਾਂ
ਆਬਵੀਅਸਲੀ ਕਿਸੇ ਨਾ ਕਿਸੇ ਨੇ ਉਧਰ ਦਿੱਤਾ ਹੈ ਤਾਂ ਹੀ ਅਖਬਾਰ 'ਚ ਆਇਆ ਜੀ।
ਚਲੋ ਕੋਈ ਗੱਲ ਨਹੀਂ ਜੀ, ਜਿਹੜੀ ਸਾਰਾ
ਤੇ ਅਸੀਂ ਕਹਿੰਦੇ ਆ ਵੀ ਸਾਡਾ ਉਹ ਅੱਸੀ ਦੇ ਅੱਸੀ ਪੇਪਰ ਪਟਣੇ ਚਾਹੀਦੇ ਨੇ। ਤੁਸੀਂ ਸਮਝੌਤਾ ਉਹਨੂੰ ਕਹਿੰਦੇ ਆ ਕਿ ਖਤਮ।
ਪੇਪਰ ਨਹੀਂ ਕਰੀ। ਹਾਂਜੀ, ਓਕੇ ਜੀ, ਠੀਕ ਹੈ ਜੀ, thank you.
ਹਾਂਜੀ, ਧੰਨਵਾਦ।
ਜੀ। ਸੋ ਦਰਸ਼ਕੋ, ਤੁਸੀਂ ਦੇਖ ਸਕਦੇ ਹੋ ਕਿ ਅ, ਹਰਸਿਮਰਨ ਸਿੰਘ ਜੀ ਬੱਲ ਜਿਹੜੇ ਕਿ ਸੀਨੀਅਰ ਅਧਿਕਾਰੀ ਨੇ, ਉਹਨਾਂ ਨੇ ਕਿਹਾ ਕਿ ਜੋ ਇੱਥੇ ਸਮਝੌਤਾ ਹੋਇਆ, ਜੋ ਕਿਸ- ਅ, ਨਿਹੰਗ ਸਿੰਘਾਂ ਨੇ ਮੰਗ ਕੀਤੀ, ਪਰਚੇ ਰੱਦ, ਵਹੀਕਲ ਜਿਹੜੇ ਜ਼ਬਤ ਕੀਤੇ ਉਹ ਵੀ ਛੱਡੇ ਜਾਣਗੇ। ਇਹ ਸਾਰਾ ਕੁਝ ਹੁਣ ਕਹਿ ਕੇ ਹੀ ਸਹਿਮਤੀ ਕਰਕੇ ਰਸਤਾ ਜਿਹੜਾ ਉਹ ਖੋਲਿਆ ਗਿਆ ਹੈਗਾ। ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ, ਲਗਾਤਾਰ ਕੌਮੀ ਇਨਸਾਫ ਮੋਰਚੇ ਵਿੱਚੋਂ ਅਪਡੇਟ ਦਿੰਦੇ ਰਹਾਂਗੇ। ਤਦ ਤੱਕ ਲਈ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।